ਮਤਲਬ ਲੋਕ ਅੱਜ ਵੀ ਤੇ ਆਹ ਤੇ ਹੁਣ ਤੁਹਾਡੇ ਆਏ ਤੇ ਆਸ ਹੀ ਬੜੀ ਸੀ, ਉਦੋਂ ਵੀ ਬਹੁਤ
ਪ੍ਰਧਾਨ ਜੀ, ਇਹ ਹੱਲ ਪਤਾ ਕੀ ਹੋਣਾ? ਉਹ ਵੀ ਦਰਿਆਈ ਜ਼ਮੀਨ, ਦਰਿਆ ਪਰੇ ਵਗਦਾ ਸੀ ਜੀ ਉਹ ਹਾਂਜੀ, ਉਹ ਵਿੱਚ ਉਹ ਮਾਈਨਿੰਗ ਦਾ ਉਹ ਆ ਗਿਆ ਨਾ, ਉਹ ਜਿਹੜਾ ਵੇਖੋ ਜੰਗਲਾਤ ਆ, ਜੇ ਛਿਲਤਾ ਜਾਵੇ ਨਾ ਉਹ ਵਾਲਾ ਆ ਜਿਹੜਾ ਦਰਖਤ
ਉਹਦੇ ਜ਼ਮੀਨ ਤੋਂ ਪਰਲੇ ਪਾਸੇ। ਕੋਈ ਆਰਮੀ ਏਰੀਆ ਉਹ ਉੱਥੇ?
ਬੁਲਾਓ ਯਾਰ ਐਕਸ਼ਨ ਸਾਹਿਬ।
ਆਰਮੀ ਨੇ ਪੋਰਟ ਬਣਾਈ ਹੈ। ਜੇ ਛਿਲਤਾ ਜਾਵੇ ਤੇ ਇਹ ਆ ਲੋਕਾਂ ਨੇ ਸਹਿਯੋਗ ਨਾ ਬਣਾਇਆ।
ਆਓ ਜੀ ਐਕਸ਼ਨ ਸਾਹਿਬ,
ਇਹ ਬਣਾ ਰਹੇ ਹਾਂ ਅਸੀਂ।
ਆਓ ਜੀ ਬਾਈ ਜੀ।
ਹਾਂਜੀ, ਤੁਸੀਂ ਇਰੀਗੇਸ਼ਨ ਤੇ ਹੁਣ ਇਹਦਾ ਕੀ ਕਰੋਗੇ ਤੁਸੀਂ?
ਸਰ, ਦੁਬਾਰਾ ਰੀਸਟੋਰ ਕਰਾਂਗੇ ਤੁਸੀਂ ਜਿਹੜੀ ਰੁੜ ਗਈ ਹੈ ਜੀ। ਤਕਰੀਬਨ ਸਰ ਡੇਢ ਕਿਲੋਮੀਟਰ ਵਾਂਗੂ ਤੁਸੀਂ ਖਤਮ ਹੋ ਗਈ ਹੈ ਜੀ।
ਆਜੋ ਸਰ, ਡੇਢ ਕਿਲੋਮੀਟਰ ਅੰਦਰ ਆ ਗਈ?
ਨਹੀਂ ਸਰ, ਪਰਾਂ ਨੂੰ ਮਤਲਬ ਖਤਮ ਹੋ ਗਈ ਜੀ ਲੈਂਥ ਜੀ।
ਅੱਛਾ।
ਲੈਂਥ ਜਿਹੜੀ ਡੇਢ ਕਿਲੋਮੀਟਰ ਖਤਮ ਹੋ ਗਈ, ਆਈ ਤਾਂ ਸਰ ਦੋ ਕਿੱਲੇ ਵਾਂਗੂ ਇੱਧਰ ਨੂੰ ਆ ਗਈ ਹੈ ਜੀ। ਇੱਕ ਵਾਰ ਤਾਂ ਸਰ ਟੈਂਪਰੇਰੀ ਪ੍ਰੋਟੈਕਸ਼ਨ ਕਰ ਰਹੇ ਆ ਬਰਮ ਅੱਗੇ ਸੜਕ ਸੜਕ ਨੂੰ ਨਾ ਖੋਰਾ ਲੱਗੇ, ਤੇ ਜਦੋਂ ਪਾਣੀ ਫਿਰ ਘਟ ਜਾਂਦਾ ਜੀ, ਇਸ ਤੋਂ ਬਾਅਦ ਫਿਰ ਡੇਢ ਕਿਲੋਮੀਟਰ ਤੁਸੀਂ ਉਹ ਦੁਬਾਰਾ ਬਣਾਵਾਂਗੇ।
ਨਹੀਂ, ਤੁਸੀਂ ਵਾਪਸ ਉੱਥੇ ਲੈ ਜਾਓ ਪਾਣੀ ਤੋਂ ਬਾਅਦ?
ਹਾਂਜੀ ਜੀ, ਪਾਣੀ ਉੱਥੇ ਘਟ ਜੂਗਾ ਜੀ। ਇੱਕ ਵਾਰ ਤਾਂ ਡੈਮ ਤੋਂ ਛੱਡ ਰਹੇ ਹਾਂ, ਜੋ ਡੈਮ ਤੋਂ ਪਾਣੀ
ਹੁਣ ਪਾਣੀ ਕਿੰਨਾ ਕਰ ਰਿਹਾ ਹੁਣ ਉੱਥੋਂ?
ਸੱਤਰ ਹਜ਼ਾਰ ਹੈ ਜੀ ਹੁਣ ਤੱਕ ਘਟ ਗਿਆ ਜੀ। ਅੱਜ ਅੱਜ ਘਟਾਇਆ ਗਿਆ ਜੀ।
ਅੱਜ ਘਟਿਆ?
ਅੱਜ ਘਟਾਇਆ ਗਿਆ ਸਰ। ਕੱਲ ਤੱਕ ਡੇਢ ਲੱਖ ਸੀਗਾ ਜੀ, ਅੱਜ ਅੱਜ ਸ਼ਾਮ ਤੱਕ ਹੋਰ ਘਟ ਜੂਗਾ ਜੀ।
ਨਹੀਂ, ਅੱਜ ਕਿੰਨਾ ਕੀਤਾ ਉਹਨਾਂ ਨੇ?
ਅੱਜ ਸਰ ਸੱਤਰ ਹਜ਼ਾਰ ਕੀਤਾ ਜੀ ਹੁਣ।
ਡੇਢ ਲੱਖ ਤੋਂ?
ਹਾਂਜੀ, ਡੇਢ ਲੱਖ ਤੋਂ ਸੱਤਰ ਹਜ਼ਾਰ ਕਰਤਾ ਜੀ। ਹੁਣ ਸ਼ਾਮ ਤੱਕ ਮਤਲਬ ਉਹਦਾ ਇਫੈਕਟ ਆ ਜਾਊਗਾ, ਘਟ ਜੂਗਾ ਜੀ।
ਤੁਹਾਡੇ ਇੱਥੇ ਬੰਨ ਕੌਣ ਲਾ ਰਿਹਾ? ਆਪਣੇ ਲੋਕੀ ਲਾ ਰਹੇ ਕਿਵੇਂ?
ਜਨਤਾ ਦੇ ਸਹਿਯੋਗ ਨਾਲ ਜੀ, ਸਾਡੇ ਪਿੰਡਾਂ ਦੇ
ਪਿੰਡਾਂ ਦੇ ਸਹਿਯੋਗ ਨਾਲ ਚਲੋ।
ਕੋਈ ਕਮੇਟੀ ਹੈ ਇੱਥੇ ਕੋਈ ਲਾਉਂਦੀ?
ਸਾਡੇ ਹੀ ਆ ਜੀ ਕਿਸਾਨ ਅੰਦੋਲਨ ਵਾਲੇ ਪ੍ਰਸ਼ਾਸਨ ਇੱਧਰ ਆ।
ਹਾਂਜੀ ਹਾਂਜੀ।
ਇਹ ਆਪਣਾ ਨਾਲੇ ਜਥੇਦਾਰ ਵੀ ਹੈ ਜੀ, ਸਰਕਲ ਪ੍ਰਧਾਨ ਵੀ ਹੈ।
ਹਾਂ, ਦੱਸੋ ਕੀ ਕੀ ਕਿਵੇਂ ਚੱਲ ਰਿਹਾ? ਕੌਣ ਕਮੇਟੀ ਆਪਣੇ ਬੰਦੇ ਲਾ ਰਹੇ ਕਿਵੇਂ?
ਹਾਂਜੀ, ਆਪਣੀ ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ।
ਹਾਂ ਹਾਂ।
ਅਸੀਂ ਇੱਥੇ ਪਹਿਲੇ ਦਿਨ ਜ਼ੋਰ ਦਿੱਤਾ ਲਾ ਕੇ ਸਾਰੀ ਸੰਗਤ ਨੂੰ ਇਕੱਠਿਆ ਕਰਕੇ ਸ਼ੁਰੂ ਕੀਤਾ ਕੰਮ। ਸਤਿ ਸ਼੍ਰੀ ਅਕਾਲ ਬਾਬੇ ਸਾਹਿਬ। ਤੇ ਫਿਰ ਸਿਰਸਾ ਸਾਹਿਬ ਵੀ ਆਏ ਸਾਡੀ ਮਦਦ ਦੇ ਵਾਸਤੇ। ਫਿਰ ਹੋਰ ਸੰਸਥਾਵਾਂ ਚ ਮੋਗੇ ਤੋਂ ਆਪਾਂ ਬ- ਬਾਬਾ ਗੁਰਮੀਤ ਸਿੰਘ ਉਹਨਾਂ ਨੂੰ ਸੱਦਿਆ ਸੀ। ਉਹਨਾਂ ਨੇ ਬੰਨ ਵਾਸਤੇ ਸਾਨੂੰ ਦੱਸਿਆ ਵੀ ਆਹ ਸੁਜੈਸ਼ਨ ਦੇ ਕੇ ਗਏ ਵੀ ਇਸ ਤਰੀਕੇ ਨਾਲ ਕੰਮ ਕਰੋ, ਫੇਲ ਵਾਲੇ ਦਾ ਪਾਣੀ ਬਹੁਤ ਤੇਜ਼ ਹੈ ਸਪੀਡ ਦੇ ਵਿੱਚ ਤੇ ਬੰਨ ਨਹੀਂ ਬਚ ਸਕਦਾ, ਤੇ ਤੁਸੀਂ ਆਪਣਾ ਇਲਾਕਾ ਬਚਾ ਲਓ ਬੋਰੀਆਂ ਬਾਰੀਆਂ ਲਾ ਕੇ ਕਿਸੇ ਤਰੀਕੇ ਦੇ ਨਾਲ। ਹੁਣ ਸੰਗਤ ਸਾਰੀ ਲੱਗੀ ਆ ਤੇ ਪ੍ਰਸ਼ਾਸਨ ਵੀ, ਐਸਡੀਓ ਸਾਹਿਬ ਆਵੇ, ਇਹ ਵੀ ਲੱਗੇ ਸਾਨੂੰ, ਜਿੱਥੇ ਸਾਥ ਇਹਨਾਂ ਨੂੰ ਸਾਡੀ ਲੋੜ ਅਸੀਂ ਇਹਨਾਂ ਨੂੰ ਕਰਦੇ ਆ, ਸਾਡੀ ਕਰਦੇ ਆ। ਪਰ ਤਗਲੇ ਲੈਵਲ ਤੇ ਹੁਣ ਕੰਮ ਚੱਲ ਰਿਹਾ, ਸੰਗਤ ਸਾਰੀ ਪੈ ਗਈ ਇਲਾਕੇ ਦੀ।
ਸਰਕਾਰ ਕੋਲ ਕਿੱਥੇ ਕਰ ਰਿਹਾ ਉੱਥੇ ਉੱਥੇ?
ਪਰ ਇੱਥੇ ਨੁਕਸਾਨ ਆ ਵੇਖੋ, ਆਹ ਵੀ ਸਾਰੀਆਂ ਬੋਰੀਆਂ ਸਭ ਬੰਨੇ ਹੋਇਆ ਜੀ, ਦਰਿਆ ਇੱਥੇ ਆ ਗਿਆ ਜੀ।
ਆਹ ਦਰਿਆ
ਇਹ ਸਪੈਦੇ ਵੱਢ ਵੱਢ ਕੇ ਅਸੀਂ ਸੁੱਟੇ ਸਾਰੇ ਵਿੱਚ ਤੇ ਬੋਰੀਆਂ ਲਾ ਲਾ ਕੇ ਟੈਂਪਰੇਰੀ ਕੰਮ ਚਲਾਉਣੇ ਜਿੰਨਾ ਚਿਰ ਉਹ ਜੰਗਲਾਤ
ਉਹ ਜੈਦਾ ਜੀ, ਅੱਗੇ ਆਜੋ, ਅੱਗੇ ਆਜੋ, ਕਰ ਲਓ ਗੱਲ। ਅਮਨ ਆਜੋ ਅੱਗੇ। ਇਹ ਬੰਦੇ ਕੰਮ ਕਰ ਰਹੇ ਸਾਰੇ।
ਜਦ ਤੱਕ ਇਹ ਜੰਗਲਾਤ ਨਹੀਂ ਪੁੱਟੀ ਗਈ ਜੀ।
ਆਜੋ ਅੱਗੇ।
ਇਹ ਦਰਿਆ ਜਿਹੜਾ ਉਹ ਜੰਗਲਾਤ ਦੇ ਨਾਲ ਵਗਦਾ ਸੀ ਜੀ। ਇੱਥੇ ਇੱਕ ਧੁੱਸੀ ਸੀ, ਆਹ ਬੰਨ ਸੀ ਸਾਰੇ, ਇਹ ਸਾਰੀ ਖੋਰ ਪੈ ਕੇ ਦਰਿਆ ਇੱਥੇ ਆ ਗਿਆ ਮੇਨ ਤੀਹ ਫੁੱਟ ਪੈਂਤੀ ਫੁੱਟ ਡੂੰਘਾ ਅਸੀਂ ਕੀਤਾ ਸੀ ਤਾਂ ਉਹ ਜਿਹੜਾ ਸਾਰਾ ਪੱਥਰ ਸੁੱਟਤਾ, ਆਦ ਨਹੀਂ ਪੁੱਟੀ ਗਈ, ਸਿੱਧਾ ਦਰਿਆ ਪੋਲਾਂ ਨੂੰ ਨਹੀਂ ਹੋਇਆ ਤਾਂ ਤਾਂ ਕਿ ਵੀਹ ਪੱਚੀ ਪਿੰਡ ਜਿਹੜੇ ਖਤਰੇ ਦੇ ਨਿਸ਼ਾਨ ਹੇਠ
ਆਹ ਤਾਂ ਮੈਨੂੰ ਲੱਗਦਾ ਸਾਰਾ ਹੀ ਬਹੁਤ ਖਤਰਨਾਕ ਬਣ ਗਿਆ।
ਇੱਥੇ ਘਰ ਹੀ ਬਾਰਾਂ ਤੇਰਾਂ ਘਰ ਹੀ ਉਹ ਰੁੜ ਗਏ ਆ, ਦੁਕਾਨਾਂ ਰੁੜ ਗਈਆਂ।
ਮੁਸਲਮਾਨਾਂ ਦੀ ਆਬਾਦੀ, ਉਹਨਾਂ ਦੀ ਇੱਕ ਮਸੀਤ
ਇਸ ਜਗ੍ਹਾ ਤੇ ਮਸਜਿਦ ਸੀ, ਇਹ ਵੀ ਰੁੜ ਗਈ।
ਹਾਂਜੀ।
ਇਹ ਬੰਦੇ ਇਹਨਾਂ
ਜਿੰਨਾ ਚਿਰ ਤੱਕ ਉਹ ਜੰਗਲਾਤ ਨਹੀਂ ਪੁੱਟੀ ਗਈ, ਓਨਾ ਚਿਰ ਮਸਲਾ ਨਹੀਂ ਹੋਣਾ ਸਾਡਾ।
ਮੈਂ ਬੋਆ ਹਲਕੇ ਚ ਹੈ ਜਮਾ ਪਠਾਨਕੋਟ ਤੇ ਭੋਆ ਭੋਆ ਹਲਕਾ ਪਠਾਨਕੋਟ ਦੇ ਨਾਲ।
ਹਾਂਜੀ।
ਜਿੱਥੇ ਰਾਵੀ ਦਰਿਆ ਨਾਲ ਤੁਸੀਂ ਦੇਖਿਆ ਹੋਣਾ ਸਾਰਾ ਇਲਾਕਾ ਅ, ਰੁੜ ਗਿਆ ਹੈ। ਜਿੱਥੇ ਮੈਂ ਖੜਾ ਹਾਂ ਇੱਥੇ ਪੂਰੇ ਸੌ ਡੇਢ ਸੌ ਦੁਕਾਨ ਹੁੰਦੀ ਸੀ ਤੇ ਇੱਥੇ ਉਹ ਸਾਹਮਣੇ ਗੁੱਜਰਾਂ ਦਾ ਉੱਥੇ ਡੇਰਾ ਵੀ ਸੀ, ਸਾਰਾ ਰੁੜ ਗਿਆ।
ਮਸਜਿਦ ਵੀ ਇੱਕ।
ਤੇ ਮਸਜਿਦ ਵੀ ਸੀ ਇੱਥੇ।
ਹਾਂਜੀ।
ਤੇ ਸਾਰਾ ਬਹੁਤ ਵੱਡਾ ਨੁਕਸਾਨ ਹੋਇਆ। ਸੋ ਲ- ਮੈਂ ਲੋਕੀ ਸਾਰੇ ਲੱਗੇ ਐ, ਸਾਰੀ ਮਿਹਨਤ ਕਰ ਰਹੇ ਐ।
ਹਾਂਜੀ।
ਤੇ ਦੱਸੋ ਕਿਸੇ ਚੀਜ਼ ਦੀ ਕੋਈ ਲੋੜ ਹੈ, ਕਿਵੇਂ ਕਰਨਾ ਹੈ?
ਤੁਹਾਡੇ ਸਹਿਯੋਗ ਦੀ ਲੋੜ ਹੈ।
ਤੁਹਾਡੇ ਸਹਿਯੋਗ ਦੀ ਲੋੜ ਹੈ ਜੀ।
ਜੀ, ਤੁਸੀਂ ਦੱਸੋ ਨਾ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ ਜਿਹੜੀ
ਅਸੀਂ ਭੇਜ ਦਿਆਂਗੇ ਮੈਸੇਜ ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਪਏਗੀ।
ਤੁਸੀਂ ਹੈਂ?
ਕੋਈ ਨਹੀਂ, ਮੈਂ ਕੋਈ ਨੀ, ਜੋ ਇਹਨਾਂ ਦੀ ਲੋੜ
ਕਿਸੇ ਚੀਜ਼ ਦੀ ਲੋੜ ਹੋਏ ਤੁਸੀਂ ਮੈਨੂੰ ਦੱਸ ਦਿਓ।
ਹਾਂਜੀ ਹਾਂਜੀ। ਹਾਂਜੀ।
ਅ, ਤੁਸੀਂ ਅ, ਤੁਸੀਂ ਹਲਕਾ ਜਾ
ਇਹਦਾ- ਇਹਦਾ
ਇਹਨੂੰ ਯਾਦ ਕਰਦਾ
ਤੁਸੀਂ ਤੁਸੀਂ ਸਾਰੀ ਜੋ ਚੀਜ਼ ਦੀ ਲੋੜ ਹੈ, ਲੋੜ ਦੱਸ ਦਿਓ, ਮੈਂ ਨਾਲ ਦੇ ਨਾਲ ਭੇਜ ਦੂੰਗਾ।
ਬਸ ਠੀਕ ਬੇਨਤੀ ਕਰਨੀ, ਇਸ ਤੋਂ ਨਾ ਜਿਹੜਾ ਦਰਿਆ ਯੂ ਟਰਨ ਲੈਂਦਾ ਜੀ, ਉਸੇ ਕਰਕੇ ਆ ਸਾਰਾ ਚਪੇਟ ਚ ਆਉਂਦਾ ਹੈ ਜੰਗਲਾਤ ਦੀ ਜਗ੍ਹਾ।
ਜੰਗਲਾਤ ਪੁੱਟਣੀ ਬਹੁਤ ਜ਼ਰੂਰੀ ਹੈ।
ਆਹ ਲੋਕਲ ਬੰਦਾ ਜੀ ਗੱਲ ਤੋਂ ਦੁਕਾਨਦਾਰ।
ਕੀ ਡਿੱਗਾ ਦਰਿਆ ਦੇ ਵਿੱਚ ਪੈ
ਕੀ ਡਿੱਗਾ ਤੇਰਾ?
ਦੱਸ ਦੱਸ, ਬੋਲੋ।
ਸਾਡੇ ਦੋਨਾਂ ਭਰਾਵਾਂ ਦਾ ਘਰ ਆ ਉਹ ਸਾਹਮਣੇ ਘਰ।
ਬੋਲੋ ਤਾਂ ਇੱਧਰ ਦੱਸਣ ਸਾਹਿਬ।
ਉਹ ਸਾਰਾ ਰੁੜ ਗਿਆ, ਕੋਈ ਸਮਾਨ ਨਹੀਂ ਬਚਿਆ, ਕੁਛ ਨਹੀਂ ਬਚਿਆ ਸਾਡੇ ਕੋਲ।
ਇਹ ਸਿਰਫ ਜਾਨ ਬਚਾ ਕੇ ਭੱਜੇ ਜੀ ਉਸ ਟਾਈਮ।
ਜਾਨ ਬਚਾ ਕੇ ਬੱਚੇ।
ਜਾਨ ਬੜੀ ਮੁਸ਼ਕਲ ਬਚਾਈ ਉਹਲੇ ਜਿਹੜੇ ਪਾਣੀ ਚੱਕਦਮ ਆਇਆ, ਢਾਹ ਦੇ ਢਾਹ ਪਾਣੀ ਆਇਆ।
ਅਸਾਂ ਦੁਕਾਨਦਾਰਾਂ ਦਾ ਸਾਰਾ ਸਮਾਨ
ਲੋਕ ਆ ਉੱਥੇ ਰਹਿੰਦੇ, ਹੁਣ ਕਿੱਧਰ ਚਲੇ ਗਏ?
ਉਹ ਕੋਈ ਰਿਸ਼ਤੇਦਾਰਾਂ ਦੇ ਰਹਿ ਰਹੇ ਨੇ, ਰਿਸ਼ਤੇਦਾਰਾਂ ਦੇ ਰਹਿ ਰਹੇ ਨੇ।
ਇੱਥੇ ਕੋਈ ਨਹੀਂ।
ਇੱਕ ਪੰਮਾ ਪੋਲਾ ਪਿੰਡ, ਉਹ ਬਿਲਕੁਲ ਖਤਮ ਹੋ ਗਿਆ।
ਇੱਥੇ ਕੋਈ ਜ਼ਮੀਨਾਂ 'ਚ ਵੀ ਪਾਣੀ ਆਇਆ ਕਿ ਨਹੀਂ?
ਬਹੁਤ ਜ਼ਿਆਦਾ ਜੀ। ਅੱਗੇ ਮਾਖਣਪੁਰ ਤਾਸ਼, ਉਧਰ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਕੀ ਕਰਾਂਗੇ ਆਪਾਂ?
ਬਹੁਤ ਜ਼ਿਆਦਾ ਨੁਕਸਾਨ।
ਜਦੋਂ ਪਾਣੀ ਥੱਲੇ ਆਇਆ, ਫਿਰ ਮੈਂ ਉਧਰਲੇ ਪਾਸੋਂ ਟਰੈਕਟਰ ਨਾਲ ਕਰਾਏ ਤੇ ਨਾਲ ਡੀਜ਼ਲ ਭੇਜ ਕੇ ਆਪਾਂ ਹਿੰਮਤ ਕਰਕੇ ਸਾਰੇ ਹੀ ਜ਼ਮੀਨ ਪੱਧਰੀ ਕਰਾ ਦਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਜ਼ਮੀਨ ਜਿਹੜੀ ਪੱਧਰੀ ਕਰਾ ਹਾਂਜੀ, ਹਾਂਜੀ।
ਸਾਰੇ ਉਹ ਸਾਰੀ ਸੇਵਾ ਆਪਾਂ ਲਵਾਂਗੇ।
ਪਾਣੀ ਭਰੇਗਾ, ਟਰੈਕਟਰ ਤੇ ਡੀਜ਼ਲ।
ਸਾਰੀ ਸਾਰੇ ਕਰਾਂਗੇ।
ਚਲੋ ਠੀਕ ਹੈ ਜੀ।
ਚਾਰ ਪੰਜ ਸੌ ਕਿੱਲਾ ਜੀ ਉਹ ਬਿਲਕੁਲ ਖਤਮ ਹੋ ਗਿਆ।
ਉਹ ਚਾਰ ਪੰਜ ਸੌ ਕਿੱਲੇ ਆਪਾਂ ਜਦੋਂ ਮੌਕਾ
ਬੇਨਤੀ ਹੈ ਜੀ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫ ਕਰਵਾਓ।
ਜੇ ਪ੍ਰਮਾਤਮਾ ਮਿਹਰ ਕਰੇ, ਆਪਣੀ ਬਣ ਜਾਂਦੀ ਹੈ ਤੇ ਮੈਂ ਪੁਰਾਣੇ ਵੀ ਕਰ ਦੂੰਗਾ ਦੇਖ।